ਜ਼ਿਲ੍ਹਾ ਫਾਜ਼ਿਲਕਾ ਦੇ ਅਧੀਨ ਪੈਂਦੇ ਪਿੰਡ ਮੁਹਾਰ ਖੀਵਾ ਭਵਾਨੀ ਦੇ ਨਾਲ ਲੱਗਦੇ ਸੇਮਨਾਲ਼ੇ ਦਾ ਬੰਨ੍ਹ ਟੁੱਟ ਚੁੱਕਿਆ ਹੈ। ਪ੍ਰਸ਼ਾਸਨ ਤੋਂ ਵਾਰ-ਵਾਰ ਮੰਗ ਕਰਨ ਤੋਂ ਬਾਅਦ ਵੀ ਪ੍ਰਸ਼ਾਸਨ ਦੇ ਵੱਲੋਂ ਅਜੇ ਤੱਕ ਕੋਈ ਵੀ ਸਾਰ ਨਹੀਂ ਲਈ ਗਈ, ਜਿਹੜਾ ਕਿ ਓਵਰਫਲੋ ਹੋਣ ਦੇ ਨਾਲ ਪਿਛਲੇ 4-5 ਦਿਨਾਂ ਤੋਂ ਪਾਣੀ ਬਾਹਰ ਕੱਢ ਰਿਹਾ ਹੈ ਤੇ ਨਾਲ ਲੱਗਦੇ ਹੀ ਨਹੀਂ ਸਗੋਂ ਦੂਰ-ਦੂਰ ਤੱਕ ਕਿਸਾਨਾਂ ਦੀਆਂ ਫਸਲਾਂ ਤਬਾਹ ਕਰ ਚੁੱਕਿਆ ਹੈ। ਇਹ ਬੰਨ੍ਹ ਹੁਣ ਤੱਕ ਕਈ ਵਾਰ ਟੁੱਟ ਚੁੱਕਿਆ ਹੈ ਤੇ ਪਿੰਡ ਦੇ ਲੋਕਾਂ ਦੇ ਵੱਲੋਂ ਵਾਰ-ਵਾਰ ਕੋਸ਼ਿਸ਼ ਕਰਨ ਤੇ ਇਹ ਬੰਨ੍ਹ ਬਣਾਇਆ ਜਾਂਦਾ ਹੈ, ਪਰ ਫਿਰ ਵੀ ਇਹ ਬੰਨ੍ਹ ਵਾਰ-ਵਾਰ ਟੁੱਟ ਜਾਣ ਤੋਂ ਬਾਅਦ ਵੀ ਨੌਜਵਾਨਾਂ ਦੀ ਮਿਹਨਤ ਤੇ ਪਾਣੀ ਫਿਰਦਾ ਆਮ ਨਜ਼ਰ ਆਉਂਦਾ ਹੈ, ਜਦੋਂ ਕਿ ਇਹ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਬਣਦੀ ਹੈ, ਜਿਹੜੀ ਕਿ ਲੋਕ ਨਿਭਾ ਰਹੇ ਨੇ। ਤੇ ਜੇਕਰ ਦੂਜੇ ਪਾਸੇ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਲੋਕਾਂ ਦੇ ਵੱਲੋਂ ਵਾਰ-ਵਾਰ ਪ੍ਰਸ਼ਾਸਨ ਦੇ ਸਾਹਮਣੇ ਗੁਹਾਰਾਂ ਲਾਉਣ ਦੇ ਬਾਵਜੂਦ ਵੀ ਅਜੇ ਤੱਕ ਪ੍ਰਸ਼ਾਸਨ ਦੇ ਕੰਨਾਂ ਤੇ ਜੂੰ ਤੱਕ ਨਹੀਂ ਸਰਕੀ। ਅੱਜ ਵੀ ਪਿੰਡ ਮੁਹਾਰ ਖੀਵਾ ਤੇ ਮੌਜਮਵਾਲੀ ਦੇ ਨੌਜਵਾਨ ਇਸ ਬੰਨ੍ਹ ਦੀ ਹੋਰ ਮਜ਼ਬੂਤੀ ਦੇ ਲਈ ਆਪਣੀਆਂ ਜੇਸੀਬੀ ਮਸ਼ੀਨਾਂ ਪ੍ਰਾਈਵੇਟ ਖਰਚੇ ਤੇ ਲਿਆ ਕੇ ਦੇ ਟਰੈਕਟਰਾਂ ਦੇ ਨਾਲ ਇਸ ਬੰਨ੍ਹ ਦੀ ਮਜ਼ਬੂਤੀ ਕਰ ਰਹੇ ਨੇ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਪੂਰੀ ਵੀਡੀਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਪ੍ਰਸ਼ਾਸਨ ਤੱਕ ਜ਼ਰੂਰ ਪਹੁੰਚਾ ਦਿਓ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਮਲਜੀਤ ਮੁਹਾਰ ਖੀਵਾ। ਅੱਜ ਮਤਲਬ ਕਿ 5 ਤੋਂ 7 ਦਿਨ ਹੋ ਗਏ ਸਾਡੇ ਪਿੰਡ ਮੁਹਾਰ ਖੀਵਾ ਭਵਾਨੀ ਦੇ ਨੌਜਵਾਨ ਤੇ ਮੋਜਮ ਦੇ ਜਿਹੜੇ ਪਿੰਡ ਦੇ ਨੌਜਵਾਨਾਂ ਵੱਲੋਂ ਇੱਕ ਮਤਲਬ ਕਿ ਬੰਨ ਦੇ ਮੁਰੰਮਤ ਦੇ ਲਈ ਜਾਂ ਇੱਕ ਜਿੱਥੇ ਬੰਨ ਨਹੀਂ ਸੀਗਾ ਪਿੰਡ ਮੁਹਾਰ ਖੀਵੇ, ਉੱਥੇ ਮਿੱਟੀ ਜਿਹੜੀ ਭਰ ਭਰ ਕੇ ਜਾਂ ਕਹੀਆਂ ਦੇ ਨਾਲ ਜਿਹੜੀ ਮਿੱਟੀ ਲਾਈ ਜਾ ਰਹੀ ਸੀ, ਗੱਟੇ ਭਰ ਭਰ ਕੇ ਲਾਏ ਜਾ ਰਹੇ ਸੀਗੇ। ਤੇ ਮੋਜਮ ਸਰਪੰਚ ਵੱਲੋਂ, ਸਾਡੇ ਪਿੰਡ ਮੁਹਾਰ ਖੀਵਾ ਦੇ ਸਰਪੰਚ ਵੱਲੋਂ ਲਗਾਤਾਰ ਜਿਹੜੇ ਪ੍ਰਸ਼ਾਸਨ ਤੋਂ ਜੇਸੀਬੀ ਦੀ ਜਿਹੜੀ ਮੰਗ ਕੀਤੀ ਜਾ ਰਹੀ ਸੀਗੀ, 5 ਦਿਨ ਹੋ ਗਏ, ਪਰ ਪ੍ਰਸ਼ਾਸਨ ਦੇ ਕੰਨ ਤੇ ਜੂੰ ਵੀ ਨਹੀਂ ਸਰਕੀ। ਉਹ ਕਹਿੰਦੇ ਕਿ ਵੀ ਜਿਹੜੇ ਲੋਕ ਡੁੱਬ ਰਹੇ ਹੈਗੇ ਆ, ਉਹਨਾਂ ਨੂੰ ਡੁੱਬਣ ਨਹੀਂ ਦਿੱਤਾ ਜਾਵੇ। ਉਹ ਪਤਾ ਨਹੀਂ ਕੀ ਮਤਲਬ ਇੱਥੇ ਗੱਡੀਆਂ ਲੈ ਕੇ ਆ ਜਾਂਦੇ ਆ, ਮਤਲਬ ਤਾਂ ਐ ਗੱਡੀਆਂ ਦੀਆਂ ਲਾਈਨਾਂ ਲੱਗ ਜਾਂਦੀਆਂ ਨੇ, ਪਰ ਕਿਸੇ ਦੀ ਗੱਲ ਨਹੀਂ ਸੁਣੀ ਜਾਂਦੀ। ਕਹਿ ਦਿੰਦੇ ਆ ਸਾਡੇ ਐਕਸੀਅਨ ਨਾਲ ਗੱਲ ਕਰੋ, ਕਦੇ ਐਸਡੀਓ ਨਾਲ ਗੱਲ ਕਰੋ, ਪਤਾ ਨਹੀਂ ਅਸੀਂ ਕਿੰਨੇ ਕਿੰਨੇ ਨਾਲ ਗੱਲ ਕਰ ਚੁੱਕੇ ਹੈਗੇ, ਸਾਨੂੰ ਸਰਕਾਰੀ ਜੇਸੀਬੀ ਤੱਕ ਨਹੀਂ ਦਿੱਤੀ ਗਈ। ਅੱਜ ਪਿੰਡ ਦੇ ਗ੍ਰਾਮ ਪੰਚਾਇਤ ਮੁਹਾਰ ਖੀਵਾ ਭਵਾਨੀ ਮੋਜਮ ਦੀ ਪੰਚਾਇਤ ਵੱਲੋਂ ਇੱਕ ਮਤਲਬ ਕਿ ਜੇਸੀਬੀ ਦਾ ਪ੍ਰਬੰਧ ਕਰਕੇ ਜਿਹੜਾ ਉਹ ਬੰਨ ਜਿਹੜਾ ਬੰਨਿਆ ਜਾ ਰਿਹਾ ਹੈਗਾ। ਦੇਖਦੇ ਹਾਂ ਬੰਨ ਕਿੰਨਾ ਸਮਾਂ ਟਿਕਦਾ ਹੈਗਾ, ਕਿਉਂਕਿ ਜਿਹੜਾ ਪਾਣੀ ਦਾ ਪੱਧਰ ਉਹ ਵੀ ਵੱਧ ਰਿਹਾ ਹੈਗਾ। ਗੱਟੇ ਜਿਹੜੇ ਪਹਿਲਾਂ ਸੁਬਾਹ ਜਿਹੜੇ ਨੌਜਵਾਨਾਂ ਵੱਲੋਂ ਲਾਏ ਗਏ ਸੀਗੇ, ਉਹ ਗੱਟਿਆਂ ਦੇ ਉੱਪਰੋਂ ਜਿਹੜਾ ਪਾਣੀ ਲੰਘਣਾ ਫੇਰ ਸ਼ੁਰੂ ਹੋ ਗਿਆ ਸੀਗਾ। ਪਰ ਤੁਸੀਂ ਤਰਾਸਦੀ ਸਾਡੇ ਲੋਕਾਂ ਲਈ ਇਹ ਹੈ, ਇੱਥੇ ਮਤਲਬ ਸਰਕਾਰ ਦਾ ਜਾਂ ਨੁਮਾਇੰਦਾ ਕੋਈ ਵੀ ਇੱਥੇ ਮਤਲਬ ਕਿ ਆਉਂਦਾ ਹੈਗਾ, ਜਿਵੇਂ ਅੱਗੇ ਮੁਹਾਰ ਸ਼ੇਰ ਜਾਂਦੇ ਹੈਗੇ ਆ, ਫੋਟੋਆਂ ਖਿਚਾ ਕੇ ਵਾਪਸ ਚਲੇ ਜਾਂਦੇ ਹੈਗੇ ਆ। ਸਾਡੇ ਨੌਜਵਾਨ ਅੱਜ ਸਾਡੇ ਜਿਹੜੇ ਲੋਕ ਨੇ ਉਹ ਇੱਕ ਮੁਸ਼ਕਲ ਦੇ ਵਿੱਚ ਨੇ, ਪਰ ਸਾਡੀ ਕਿਤੇ ਸਾਰ ਨਹੀਂ ਲਈ ਜਾਂਦੀ ਗੀ। ਇੱਥੇ ਕਿਸੇ ਨੇ ਕੋਈ ਪ੍ਰਬੰਧ ਨਹੀਂ ਕੀਤੇ ਸਾਡੇ। ਜੇ ਰਾਹਤ ਕੈਂਪ ਵੀ ਬਣਾਏ ਗਏ ਆ, ਉੱਥੇ ਮਤਲਬ ਕਿ ਇੱਕ ਸਿਰਫ ਅਨਾਉਂਸਮੈਂਟਾਂ ਕਰਾ ਕੇ ਚਲੇ ਜਾਂਦੇ ਹੈਗੇ ਆ। ਉੱਥੇ ਕੀ ਪ੍ਰਬੰਧ ਨੇ ਲੋਕਾਂ ਦੇ ਲਈ, ਕੀ ਮਤਲਬ ਸੁਵਿਧਾਵਾਂ ਦਿੱਤੀਆਂ ਜਾਣੀਆਂ ਨੇ, ਉਹਦੇ ਬਾਰੇ ਕੋਈ ਗੱਲ ਨਹੀਂ ਕੀਤੀ ਜਾਂਦੀ। ਅੱਜ ਜਿਹੜੀ ਜੇਸੀਬੀ ਦਾ ਪ੍ਰਬੰਧ ਕੀਤਾ ਗਿਆ, ਉਹ ਇੱਥੋਂ ਦੇ ਲੋਕਾਂ ਦੇ ਸਹਿਯੋਗ ਦੇ ਨਾਲ ਜਾਂ ਜਿਹੜੇ ਮੋਜਮ ਦੇ ਲੋਕ ਆਏ ਆ ਉਹਨਾਂ ਦੇ ਸਹਿਯੋਗ ਦੇ ਨਾਲ ਜਿਹੜੀ ਇਹ ਜੇਸੀਬੀ ਚਲਾਈ ਗਈ ਆ। ਪ੍ਰਸ਼ਾਸਨ ਵੱਲੋਂ ਮਤਲਬ ਕੋਈ ਇੱਥੇ ਪ੍ਰਬੰਧ ਨਹੀਂ ਕੀਤੇ ਗਏ। ਅਸੀਂ ਇੱਕ ਅਪੀਲ ਵੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਸਾਡੀ ਜਿਹੜੇ ਲੋਕ ਡੁੱਬ ਰਹੇ ਨੇ ਜਾਂ ਲੋਕ ਜਿਹੜੇ ਬੰਨ ਆਪਦੇ ਮਤਲਬ ਕਿ ਨਿੱਜੀ ਮਤਲਬ ਆਪਦੇ ਪੈਸੇ ਦੇ ਵਿੱਚੋਂ ਜਿਹੜਾ ਪ੍ਰਬੰਧ ਕਰ ਰਹੇ ਆ, ਪ੍ਰਸ਼ਾਸਨ ਜਿਹੜਾ ਆਵੇ ਅੱਗੇ ਇਹਨਾਂ ਲੋਕਾਂ ਦੀ ਜਿਹੜੀ ਸਾਰ ਲਵੇ, ਨਾ ਕਿ ਇਹਨਾਂ ਲੋਕਾਂ ਦੇ ਪਹਿਲਾਂ ਹੀ ਬਹੁਤ ਵੱਡਾ ਬੋਝ ਹੈ ਜਿਹੜਾ ਫਸਲਾਂ ਡੁੱਬ ਗਈਆਂ ਜਾਂ ਆਰਥਿਕ ਮੰਦੀ ਪਹਿਲਾਂ ਹੀ ਬਹੁਤ ਜ਼ਿਆਦਾ ਹੈ, ਉਹਨਾਂ ਨੂੰ ਹੋਰ ਨਾ ਡੋਬਿਆ ਜਾਵੇ। ਇਸ ਲਈ ਪ੍ਰਸ਼ਾਸਨ ਅੱਗੇ ਇਹ ਬੇਨਤੀ ਹੈ ਵੀ ਜਿਹੜਾ ਪ੍ਰਬੰਧ ਨੇ ਜਿਹੜੇ ਉਹ ਵਧੀਆ ਕਰਨੇ ਚਾਹੀਦੇ ਨੇ, ਲੋਕਾਂ ਦੇ ਨਾਲ ਜਿਹੜਾ ਖੜਨਾ ਚਾਹੀਦਾ, ਇਕੱਲੀਆਂ ਫੋਟੋਆਂ ਨਹੀਂ ਕਰਨੀਆਂ ਚਾਹੀਦੀਆਂ।
ਦੋਸਤੋ, ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਤੁਸੀਂ ਦੇਖ ਰਹੇ ਸੀ Insaf Time Tv Jalalabad. ਧੰਨਵਾਦ ਜੀ।